2, 3 ਤੇ 4 ਜੂਨ ਨੂੰ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਚੰਡੀਗੜ੍ਹ 'ਚ ਇੱਕ ਮੀਟਿੰਗ ਰੱਖੀ ਹੈ, ਜਿਸ 'ਚ ਸਾਰੇ ਜ਼ਿਲ੍ਹਿਆਂ ਦੇ ਆਗੂ ਸ਼ਾਮਲ ਹੋਣਗੇ, ਜਥੇਬੰਦਕ ਢਾਂਚੇ ਦਾ ਐਲਾਨ ਹੋਵੇਗਾ, ਨਾਲ ਹੀ ਲੋਕ ਸਭਾ ਚੋਣਾਂ ਹੋ ਕੇ ਹਟੀਆਂ ਨੇ ਉੱਤੇ ਵੀ ਚਰਚਾ ਹੋ ਸਕਦੀ ਹੈ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ DALJEET SINGH CHEEMA ਨੇ। ਸਰ, ਕਿਹੜੇ-ਕਿਹੜੇ ਪਦ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਨਹੀਂ ਐਲਾਨ ਕੀਤਾ ਗਿਆ ਸੀਗਾ, ਉਹ ਐਲਾਨ ਹੋਣ ਤੋਂ ਬਾਅਦ ਕੋਈ ਨਵੀਂ ਪ੍ਰਕਿਰਿਆ ਸ਼ੁਰੂ ਹੋਵੇਗੀ ਅਕਾਲੀ ਦਲ ਦੀ?
ਦੇਖੋ, ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜਥੇਬੰਦੀ ਹੈ, ਹਾਲੇ ਪੁਰਾਣੀ ਕੰਮ ਕਰ ਰਹੀ ਹੈ। ਨਵੀਂ ਜਥੇਬੰਦੀ ਵਾਸਤੇ ਡੈਲੀਗੇਟ ਸੈਸ਼ਨ ਨੇ ਅਧਿਕਾਰ ਪ੍ਰਧਾਨ ਸਾਹਿਬ ਨੂੰ ਦਿੱਤੇ ਹੋਏ। ਇਸ ਕਰਕੇ ਅਸੀਂ ਸਾਰੇ ਜ਼ਿਲ੍ਹਿਆਂ ਦੇ ਜਿਹੜੇ ਸਾਡੇ ਪ੍ਰੋਮੀਨੈਂਟ ਲੀਡਰਸ ਹੈ, ਜਿਹਦੇ ਚ ਐਮਐਲਏ ਵੀ, ਐਮਪੀ ਵੀ, ਜ਼ਿਲ੍ਹਾ ਜਥੇਦਾਰ ਸਾਹਿਬਾਨ, ਸ਼੍ਰੋਮਣੀ ਕਮੇਟੀ ਦੇ ਮੈਂਬਰ, ਇਹਨਾਂ ਸਾਰਿਆਂ ਦੀ ਜਿਹੜੀ ਹੈ ਉਹ ਮੀਟਿੰਗਾਂ ਇੱਕ ਇੱਕ ਘੰਟੇ ਦਾ ਸਮਾਂ ਹਰ ਜ਼ਿਲ੍ਹੇ ਨੂੰ, 7 ਜ਼ਿਲ੍ਹੇ ਰੋਜ਼ ਅਸੀਂ ਕਵਰ ਕਰਨੇ ਆ, 3 ਦਿਨਾਂ ਦੇ ਵਿੱਚ ਸਾਰੇ ਜ਼ਿਲ੍ਹੇ ਕਵਰ ਕਰਨੇ।
ਚੋਣਾਂ ਤੋਂ ਤੁਰੰਤ ਬਾਅਦ ਇਸ ਤਰ੍ਹਾਂ ਦਾ, ਕਿਉਂਕਿ ਜਥੇਬੰਦਕ ਢਾਂਚੇ ਦਾ ਐਲਾਨ ਹੋ ਰਿਹਾ ਹੈਗਾ, ਮੰਨਿਆ ਜਾ ਰਿਹਾ ਕਿ ਜਿਸ ਤਰ੍ਹਾਂ ਅਕਾਲੀ ਦਲ ਨੂੰ ਕਾਫੀ ਨੁਕਸਾਨ ਹੋਇਆ ਚੋਣਾਂ ਦੇ ਅੰਦਰ, ਤਾਂ ਉਹਦੇ ਤੇ ਵੀ ਕੋਈ ਚਰਚਾ ਹੋ ਸਕਦੀ ਹੈ। ਔਰ ਖਾਸ ਤੌਰ ਦੇ ਉੱਤੇ ਕਿਉਂਕਿ ਪਹਿਲਾਂ ਲਗਾਤਾਰ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਰਹੀਆਂ, ਜਿਸ ਕਰਕੇ ਨੁਕਸਾਨ ਉਠਾਉਣਾ ਪਿਆ ਅਕਾਲੀ ਦਲ ਨੂੰ, ਕਿ ਇਸ ਕਰਕੇ ਹੀ ਇਹ ਜਲਦੀ ਸੱਦੀ ਗਈ ਹੈ?
ਨਹੀਂ, ਆਰਗੇਨਾਈਜੇਸ਼ਨ ਦਾ ਕੰਮ ਤਾਂ ਆਲਰੇਡੀ ਓਵਰਡਿਊ ਹੈ, ਕਿਉਂਕਿ ਵਿੱਚ ਇਲੈਕਸ਼ਨ ਆ ਗਈ। ਇਲੈਕਸ਼ਨ ਤੋਂ ਪਹਿਲਾਂ ਸੋਚਿਆ ਗਿਆ ਸੀ ਕਿ ਬਾਅਦ ਦੇ ਵਿੱਚ ਇਲੈਕਸ਼ਨ ਤੋਂ ਸਾਰਾ ਕੰਮ ਕੰਪਲੀਟ ਕੀਤਾ ਜਾਏਗਾ, ਸਮਾਂ ਘੱਟ ਸੀ, ਇਸ ਕਰਕੇ ਉਸ ਪਾਸੇ ਤਵੱਜੋ ਪਹਿਲਾਂ ਦਿੱਤੀ ਗਈ। ਔਰ ਪਾਰਟੀ ਦੀ ਪਰਫਾਰਮੈਂਸ ਤਾਂ ਮਾੜੀ ਨਹੀਂ ਕਹੀ ਜਾ ਸਕਦੀ, ਪਹਿਲੀਆਂ ਸੀਟਾਂ ਨਾਲੋਂ ਇੱਕ ਸੀਟ ਅਸੀਂ ਵੱਧ ਜਿਹੜੀ ਆ ਪੰਜਾਬ ਦੇ ਵਿੱਚ ਜਿੱਤੀ ਹੈ, ਲੇਕਿਨ ਸਾਡੀ ਐਕਸਪੈਕਟੇਸ਼ਨ ਜਿਹੜੀ ਸੀ ਇਸ ਤੋਂ ਬੈਟਰ ਪਰਫਾਰਮ ਕਰਦੇ।
ਪਰ ਤੁਹਾਡਾ ਵੋਟ ਪਰਸੈਂਟੇਜ ਕਾਫੀ ਘਟਿਆ ਚੀਮਾ ਸਾਹਿਬ।
ਸਾਨੂੰ ਜਿਹੜੀ ਵੱਡੀ,
ਔਰ ਦੂਜੀ ਗੱਲ ਇਹ ਹੈ ਕਿ ਟਕਸਾਲੀ ਆਗੂਆਂ ਨੂੰ ਜਿਸ ਤਰ੍ਹਾਂ ਇਗਨੋਰ ਕੀਤਾ ਜਾਂਦਾ ਸੀ, ਜਿਸ ਤਰ੍ਹਾਂ ਪ੍ਰਾਪਰਟੀ ਡੀਲਰ ਆਏ ਪਾਰਟੀ ਦੇ ਅੰਦਰ, ਜਿਸ ਤਰ੍ਹਾਂ ਇਸ ਤਰ੍ਹਾਂ ਦੇ ਤਮਾਮ ਲੋਕ ਆਏ, ਉਹਦੇ ਕਰਕੇ ਵੀ ਰਾਜਨੀਤਿਕ ਮਾਹਰ ਮੰਨ ਰਹੇ ਨੇ ਨੁਕਸਾਨ ਹੋਇਆ ਅਕਾਲੀ ਦਲ ਨੂੰ।
ਦੇਖੋ, ਮੈਂ ਤਾਂ ਪਹਿਲੇ ਕਿਹਾ ਨਾ ਵੀ ਅਸੀਂ ਇਹਨੂੰ ਨੁਕਸਾਨ ਤਾਂ ਨਹੀਂ ਮੰਨਦੇ। 5 ਤੋਂ ਸੀਟਾਂ 6 ਹੋਣੀਆਂ, ਕਾਂਗਰਸ ਦੇ ਨਾਲ ਸਾਡੀ ਹਮੇਸ਼ਾ ਟੱਕਰ ਰਹੀ ਆ, 8 ਤੋਂ ਉਹਨਾਂ ਦੀਆਂ 2 ਹੋਣੀਆਂ, ਪਰ ਇਹਨੂੰ ਹੋਰ ਵੀ ਬੈਟਰ ਕੀਤਾ ਜਾ ਸਕਦਾ।
ਇਹ ਵੋਟ ਸ਼ੇਅਰ ਕਾਫੀ ਘਟਿਆ ਤੁਹਾਡਾ। ਨਸ਼ਾ ਬਹੁਤ ਵੱਡਾ ਮਸਲਾ ਰਿਹਾ ਚੀਮਾ ਸਾਹਿਬ ਇਲੈਕਸ਼ਨ ਦੇ ਅੰਦਰ। ਤੁਹਾਨੂੰ ਲੱਗਦਾਗਾ ਕਿ ਅਕਾਲੀ ਦਲ ਦੇ ਪੱਧਰ ਦੇ, ਪਾਰਟੀ ਪੱਧਰ ਦੇ ਉੱਤੇ ਵੀ ਕੋਈ ਇਹੋ ਜਿਹੀ ਕੈਂਪੇਨ ਚਲਾਉਣ ਦੀ ਲੋੜ ਆ?
ਦੇਖੋ, ਨਸ਼ਿਆਂ ਦੀ ਸਮੱਸਿਆ ਬੜੀ ਗੰਭੀਰ ਸਮੱਸਿਆ ਹੈਗੀ ਹੈ। ਪਹਿਲਾਂ ਵੀ ਗਵਰਨਮੈਂਟ ਬੜੇ ਇਫੈਕਟਿਵ ਤਰੀਕੇ ਦੇ ਨਾਲ ਇਹਨੂੰ ਕੰਟਰੋਲ ਕਰਨ 'ਚ ਲੱਗੀ। ਵਿਧਾਨ ਸਭਾ ਦੇ ਵਿੱਚ ਵੀ ਇਹਦੇ ਤੇ ਬਹਿਸ ਹੋਈ ਸੀ ਔਰ ਸਾਰੇ ਅੰਕੜੇ ਅਸੀਂ ਵਿਰੋਧੀ ਧਿਰ ਦੇ ਅੱਗੇ ਰੱਖੇ ਸੀ ਕਿ ਕਿੰਨਾ ਕੰਮ ਸਰਕਾਰ ਨੇ, ਕਿੰਨੇ ਸੀਜ਼ਰ ਜਿਹੜੇ ਆ ਵੱਡੇ ਨਸ਼ਿਆਂ ਦੇ ਜਿਹੜੇ ਪੰਜਾਬ ਦੇ ਵਿੱਚ ਹੋਏ।
ਸ਼੍ਰੋਮਣੀ ਅਕਾਲੀ ਦਲ 2, 3 ਤੇ 4 ਤਰੀਕ ਨੂੰ ਆਪਣੇ ਨਵੇਂ ਜਥੇਬੰਦਕ ਢਾਂਚੇ ਦਾ ਐਲਾਨ ਕਰੇਗਾ। ਨਾਲ ਹੀ ਚੋਣਾਂ ਦੇ ਅੰਦਰ ਜਿਸ ਤਰ੍ਹਾਂ ਪਾਰਟੀ ਦਾ ਵੋਟ ਸ਼ੇਅਰ ਘਟਿਆ, ਉਹ ਤੇ ਚਰਚਾ ਹੋ ਸਕਦੀ ਹੈ। ਨਸ਼ਿਆਂ ਦਾ ਇਸ਼ੂ ਜੋ ਬਹੁਤ ਵੱਡਾ ਇਸ਼ੂ ਬਣੇ ਇਹਨਾਂ ਚੋਣਾਂ ਦੇ ਅੰਦਰ, ਉਸ ਨੂੰ ਲੈ ਕੇ ਵੀ ਕੋਈ ਪਾਰਟੀ ਪਾਰਟੀ ਪੱਧਰ ਦੇ ਉੱਤੇ ਕੈਂਪੇਨ ਚਲਾ ਸਕਦੀ ਹੈ। Yadvinder Singh, ABP news, Chandigarh.